ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਇੱਧਰ ਦੇਖੋ ਜੀ, ਆਪਣੀ ਬੈਲਾ ਕਿਵੇਂ ਲੈਟਦੀ ਆ, ਮੌਜਾਂ ਮਸਤੀਆਂ ਮਾਰਦੀ ਆ। ਤੇ ਆਹ ਹੈਗੀ ਆਪਣੀ ਕੁੜੀ ਨਿਸ਼ੂ, ਇਹ ਹੈਗੀ ਆਪਣੇ ਟਿਊਸ਼ਨ ਤੇ ਪੜ੍ਹਦੀ ਹੈ, ਪ੍ਰੀਤ ਪੜ੍ਹਾਉਂਦੀ ਹੈ ਇਹਨੂੰ। ਤੇ ਹੁਣ ਹੋ ਚੁੱਕੀਆਂ ਨੇ ਗਰਮੀਆਂ, ਤੇ ਆਜੋ ਆਪਾਂ ਨਾਲ ਦੀ ਨਾਲ ਗੱਲਾਂ ਕਰਦੇ, ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਗਰਮੀਆਂ ਦੀ ਛੁੱਟੀਆਂ 'ਚ ਤੇ ਜੀ ਆਪਣੇ ਲੱਗਿਆ ਹੈਗਾ ਸਮਰ ਕੈਂਪ। ਸਮਰ ਕੈਂਪ ਨਹੀਂ ਕਹਿ ਸਕਦੇ, ਮਤਲਬ ਜਪਜੀ ਸਾਹਿਬ ਜੀ ਦਾ ਪਾਠ ਕੰਠ ਕਰਾਉਣਾ, ਤੇ ਲਾਸਟ ਉਨੱਤੀ ਤਰੀਕ ਨੂੰ ਫਿਰ ਇਨਾਮ ਵੰਡੇ ਜਾਣਗੇ, ਜਵਾਕਾਂ ਨੂੰ ਸਰਟੀਫਿਕੇਟ ਵੀ ਦਿੱਤੇ ਜਾਣਗੇ। ਤੇ ਇਹ ਆਪਣੀ ਪਹਿਲੀ ਕੁੜੀ ਹੈ ਜਿਹਨੇ ਮਤਲਬ ਇਹਨੇ ਸਿੱਖਣਾ ਵਾ, ਤੇ ਦੇਖਦੇ ਆ ਵੀ ਫਿਰ ਇਹ ਇਨਾਮ ਲੈ ਕੇ ਆਉਂਦੀ ਹੈ ਜਾਂ ਨਹੀਂ ਲੈ ਕੇ ਆਉਂਦੀ। ਤੇ ਦੋ ਜਵਾਕ ਆਪਣੇ ਆਉਣ ਵਾਲੇ ਸੰਗਰੂਰ ਤੋਂ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰੇ, ਤੇ ਇਹਨੂੰ ਆਪਾਂ ਤਾਂ ਘਰ ਦੇ ਅੰਦਰ ਹੈਨਾ ਨੂੰ ਹੈ ਨਾ ਇੱਧਰ ਹੈ ਨਾ। ਹੁਣ ਆਪਾਂ ਚੱਲੇ ਆ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ, ਜਿੱਥੇ ਜਿੱਥੇ ਬੱਚੇ ਆਉਣਗੇ। ਤੇ ਅੱਜ ਪਹਿਲਾ ਦਿਨ ਆ ਪਾਠ ਹਨਾ, ਪਾਠ ਕੰਠ ਕਰਾਉਣਾ ਸਿਖਾਉਣਗੇ ਉਹ। ਨਾਲੇ ਮੈਂ ਵੀ ਚੱਲੀ ਆਂ ਵੀ ਮੈਨੂੰ ਵੀ ਪਤਾ ਲੱਗ ਜੇ ਵੀ ਮੇਰੇ ਪਾਠ ਕਰਦੇ ਚ ਕਿੰਨੇ ਆਪਣੇ ਆਫਿਸ ਲਈ ਬਹੁਤ ਗਲਤੀਆਂ ਹੁੰਦੀਆਂ ਪਾਠ ਕਰਨ ਲੱਗੇ, ਤੇ ਆਪਾਂ ਨੂੰ ਪਤਾ ਲੱਗੂਗਾ ਵੀ ਪਾਠ ਕਰਨ 'ਚ ਕਿੱਥੇ ਮਿਸਟੇਕ ਆਉਂਦੀ ਹੈ, ਕਿੱਥੇ ਗਲਤੀ ਆਉਂਦੀ ਹੈ। ਅੰਦਰ ਧੋ ਲਈ। ਆਪਾਂ ਦੇਖਦੇ ਆ ਵੀ ਕਿੰਨੇ ਕੁ ਬੱਚੇ ਆਏ ਆ। ਬੱਚੇ ਤਾਂ ਕਾਫੀ ਆਏ ਆ, ਚੱਪਲਾਂ ਤੋਂ ਪਤਾ ਲੱਗਦਾ ਵੀ ਸਿਖਲਾਈ ਲਈ ਬੱਚੇ ਬਹੁਤ ਆਏ ਆ। ਇੱਧਰ ਦੇਖੋ ਕਿੰਨਾ ਸੋਹਣਾ ਲੰਗਰ ਹਾਲ ਬਣ ਗਿਆ, ਕੰਠ ਕਰਾਈ ਜਾਂਦੇ ਆ।
ਗੁਰਮੁਖ ਰਿਆ ਸਮਾਇ।
ਨਹੀਂ ਬੋਲੇ ਨਹੀਂ, ਗੁਰਮੁਖ ਨਾਦਮ।
ਬੱਚੇ ਸਿਖਾਏ।
ਗੁਰਮੁਖ ਨਾਦਮ।
ਨਹੀਂ ਬੋਲ, ਤੂੰ ਜਿਵੇਂ ਬਾਣੀ ਪੜ੍ਹਦੇ ਉਹ ਪੜ੍ਹ।
ਗੁਰਮੁਖ ਨਾਦਮ ਗੁਰਮੁਖ ਵੇਦਮ ਗੁਰਮੁਖ ਰਿਆ ਸਮਾਇ। ਗੁਰ ਈਸ਼ਰ ਗੁਰੂ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਇ। ਜਿਹੋ
ਇੱਥੇ ਬਿੰਦੀ ਨਹੀਂ ਲੱਗੀ, ਉੱਥੇ ਕਹਿਣਾ ਕਹਿਣਾ ਗੁਰਾ ਗੁਰਾ ਇੱਕ ਦੇਹ ਬੁਝਾਈ। ਸਾਰੇ ਬੋਲੋ।
ਵਾਹਿਗੁਰੂ ਸੱਚੇ।
ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਹੀਂ। ਚੱਲ ਬੋਲ। ਨਹੀਂ ਬੋਲ, ਗੁਰਾ ਇੱਕ ਦੇਹ ਬੁਝਾਈ।
ਗੁਰਾ ਇਕ ਦੇਹਿ ਬੁਝਾਈ, ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨ ਜਾਈ।
ਸੋ ਮੈਂ ਵਿਸਰ ਨਾ ਜਾਈ।
ਸੋ ਮੈਂ ਵਿਸਰ ਨ ਜਾਈ।
ਛੇਵੀਂ ਕਿਹੜੀ ਆ? ਤੀਰਥ ਨਾਵਾ। ਚੱਲ ਬੋਲ।
ਤੀਰਥ ਨਾਵਾਂ ਜੇ ਤਿਸ ਭਾਵਾਂ।
ਬਿਨ ਭਾਣੇ
ਵਿਣ ਭਾਣੇ ਕੇ ਨਾਇ ਕਰੀ।
ਨਾਏ ਕਰੀ ਨਹੀਂ ਆਉਂਦੀ।
ਨਾਇ ਕਰੀ।
ਚੱਲ ਦੇ ਬੱਚੇ ਆ ਜਾ, ਫਤਿਹ ਆ ਜਾ, ਚੱਲ।
ਅੱਜ ਪਹਿਲਾ ਦਿਨ ਆ।
ਇੱਕ ਮਿੰਟ ਬੇਟਾ, ਚੱਲ।
ਹੌਲੀ ਬੋਲੀ, ਤੇਜ਼ੀ ਵਾਲਾ ਬੋਲੀ।
ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਇ ਕਰੀ। ਜੇਤੀ ਸੈ ਤੂੰ ਪਾਈ ਵੇਖਾ, ਵਿਣ ਪਰ੍ਹਾ ਕੇ ਮਿਲੈ ਲਈ। ਮਤ ਵਿਚਰੈ ਲੰਜਹਾਰ ਹਮਾਰੀ, ਜੇ ਇੱਕ ਗੁਰ ਕੀ ਸਿੱਖ ਤੁਮੀ, ਗੁਰਾ ਇੱਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰੈ ਜਾਈ।
ਇਹ ਤੇਰਾ ਪਰਨਾ ਕਾਹਦੇ ਵਾਸਤੇ ਹੁੰਦਾ? ਜੇਕਰ ਆਪਾਂ ਨੂੰ ਲੋੜ ਪਈ ਆ ਤਾਂ ਆਪਾਂ ਉਹਨੂੰ ਮੂੰਹ ਤੇ ਘੁਮਾਉਣਾ। ਉਹਨੇ ਜੇ ਫੜ ਕੇ ਮੇਰੇ ਵਰਗਾ ਬੈਠੋ ਰਹੂਗਾ ਤਾਂ ਫਿਰ ਕਦੇ ਫਾਇਦਾ ਕੀ? ਐਂ ਨਹੀਂ ਕਰੀਦਾ ਕੋਈ।
ਹੋਏ ਨਵਾਂ ਖੰਡਾਂ ਵਿੱਚ ਜਾਣੀਐ, ਨਾਹੀ ਚਲੇ ਸਭ ਕੋਇ। ਚੰਗਾ ਨਾਂ ਰਖਾਇ ਕੈ, ਜਸ ਕੀਰਤ ਜਗ ਰਹੇ। ਜੇ ਤਿਸ ਨਦਰ ਨਾ ਆਵਈ, ਤਾ ਬਾਤ ਨ ਪੁੱਛੈ ਕੇ। ਕੀਤਾ ਅੰਦਰ ਕੀਤ ਕਰ, ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤ ਅਗੁਣ ਦੇ। ਤੇਰਾ ਕੋਇ ਨ ਸੁਝਈ।
ਤੇਹਾ ਤੇਹਾ ਕੋਈ ਨਾ ਸੁਝੀ ਜੇ ਤਿਸ ਗੁਣ ਕੋਈ। ਅੱਗੇ ਚੰਗੀ ਤਰ੍ਹਾਂ ਸੁਧਾਈ ਕਰਨੀ ਬਹੁਤ ਜ਼ਰੂਰੀ ਹੈ। ਹੁਣ ਆਪਾਂ ਗੁਰਬਾਣੀ ਦੀ ਅੱਜ ਤੋਂ ਕਈ ਬੱਚੇ ਪੜ੍ਹ ਨਹੀਂ ਜਾਣਦੇ। ਆਪਾਂ ਆਰੰਭਤਾ ਕਰਦੇ ਹਾਂ ਸਾਰੇ ਜਿਨ੍ਹਾਂ ਕੋਲ ਬੱਚਿਆਂ ਕੋਲੇ ਘਰੇ ਜਪਜੀ ਸਾਹਿਬ ਦੇ ਗੁਟਕੇ ਸਾਹਿਬ ਹੈਗੇ ਆ, ਇੱਥੇ ਆ ਲੈ ਕੇ ਆਉਣੇ ਆ ਕੱਲ੍ਹ ਤੋਂ। ਚੰਗਾ ਚੱਲ ਵੀ ਤਾਂ ਇਹਨਾਂ ਨੂੰ ਕੱਲ੍ਹ ਨੂੰ ਤੁਹਾਡੇ ਇਹੀ ਕੰਮ ਆਉਣਾ। ਇਹ ਤੋਂ ਵੱਡਾ ਕੋਈ ਖਜ਼ਾਨਾ ਨਹੀਂ। ਸਭ ਤੋਂ ਵੱਡਾ ਪ੍ਰਾਈਜ਼ ਆ ਬਾਬੇ ਨਾਨਕ ਨੇ ਸਾਨੂੰ ਬਹੁਤ ਵੱਡਾ ਦਿੱਤਾ। ਹੋਰ ਹੈਗਾ ਇਹਨਾਂ ਨੂੰ ਦੇ ਦੇ ਤੇ ਆਪਦੇ ਵਾਸਤੇ ਇੱਕ ਰੱਖ ਲਈ। ਖਾਂਸੀ ਇਸ ਤਰ੍ਹਾਂ ਖੰਘ ਕੇ ਕੀਤੀ ਆ, ਦੇ ਲਿਓ। ਇੱਥੋਂ ਪਰਨਾ ਲੈ ਕੇ ਆ ਮੇਰੇ ਹੱਥ ਵੀ ਸਾਈਡ ਨੂੰ ਕਰਕੇ ਪਰਨਾ ਕਰਕੇ ਉੱਥੇ ਕਰ ਲੋ। ਆਏ ਆ ਤੋਂ ਜੋ ਹੱਥ ਹੀ ਜੂਠਾ ਹੋ ਗਿਆ, ਸਾਰਾ ਥੁੱਕ ਸਾਡੇ ਹੱਥ 'ਚ ਪੈ ਗਿਆ ਤੇ ਉਹਦੇ ਵਿੱਚ ਐਂ ਕਰ ਲਿਆ ਤੇ ਫਿਰ ਸਾਡੀ ਸੁੱਚਮ ਕੀ ਰਹੀ ਆ? ਸੁੱਚਮ ਰਹੂਗੀ? ਛਿੱਕ ਵੱਜੀ ਆ, ਖੰਘੇ ਆ ਤੇ ਉਹਦੇ ਨਾਲ ਤੁਸੀਂ ਆ ਮੂੰਹ ਨੂੰ ਹੱਥ ਆਏ ਮਾਰ ਲਿਆ। ਇੱਧਰ ਧਿਆਨ ਦਿਓ, ਕਿਸੇ ਨੇ ਮੂੰਹ ਨੂੰ ਹੱਥ ਮਾਰ ਲਿਆ ਜਾਂ ਕਰ ਲਿਆ, ਹੱਥ ਜੋ ਹੋ ਗਿਆ ਜੂਠਾ। ਅਸੀਂ ਤਾਂ ਭਾਵੇਂ ਦੋ ਘੰਟੇ ਰਹੀ ਤਾਂ ਕਦੇ ਆਏ ਆ ਨਾ ਇੱਥੇ ਲਾਉਣ ਦੀ ਲੋੜ ਆ, ਕਿਤੇ ਨਹੀਂ ਪਿਆ। ਜੇ ਕਰਨਾ ਇੱਧਰ ਦੇਖੋ, ਇਦੋਂ ਬਾਅਦ ਹੋਰ ਕਿਤੇ ਕਰਨਾ ਹੀ ਨਹੀਂ। ਇੱਧਰ ਦੇਖ ਲਓ, ਜੇ ਖਾਂਸੀ ਹੋਵੇ ਇੱਧਰ ਕਰਕੇ ਕਰ ਲਓ ਤੇ ਆਪਦਾ ਮੂੰਹ ਤੇ ਮਾਰ ਕੇ, ਤੇ ਹੋਰ ਕੀ ਹੈ, ਤੁਸੀਂ ਤਾਂ ਉਵੇਂ ਹੀ ਚੱਲੀ ਜਾਂਦੇ ਆ। ਦੇਖੋ, ਪਹਿਲਾਂ ਗੁਰਬਾਣੀ ਜਿਹੜੀ ਆ ਇੱਕ ਪਰਮੇਸ਼ਰ ਦਾ ਰੂਪ ਆ। ਜੇ ਪਰਮੇਸ਼ਰ ਦੇ ਰੂਪ ਨੂੰ ਤੁਸੀਂ ਵਡਿਆਈ ਨੂੰ ਦੇਵੋਗੇ, ਇੱਜ਼ਤ ਇਹਨੂੰ ਨਹੀਂ ਦਿਓ, ਤੁਹਾਨੂੰ ਇੱਜ਼ਤ ਕਿੱਥੋਂ ਮਿਲੂਗੀ? ਬਾਣੀ ਗੁਰੂ, ਬਾਣੀ ਸਾਡਾ ਗੁਰੂ ਹੈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰ।
ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸਿੱਖ ਗੁਰੂ
ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ। ਇਹ ਧੁਰ ਦਰਗਾਹ ਤੋਂ ਬਾਣੀ ਆਈ ਹੈ। ਨਿਰੰਕਾਰ ਗੁਰੂ ਨਾਨਕ ਦੇਵ ਜੀ ਦੀ ਰਚਨਾ ਤੇ ਪਹਿਲਾਂ ਆਈ ਆ। ਇਹ ਜਪਜੀ ਸਾਹਿਬ ਕਿਹਦੀ ਬਾਣੀ ਆ? ਪਹਿਲਾਂ ਦੱਸੋ, ਇਹ ਕਿਹਦੀ ਬਾਣੀ ਆ ਇਹ? ਹੈਂ? ਗੁਰੂ ਨਾਨਕ ਦੇਵ ਜੀ ਕੌਣ ਹੋਏ ਆ?
ਗੁਰੂ ਨਾਨਕ,
ਹਾਂ ਕੁੜੀਏ, ਕੌਣ ਹੋਏ ਆ ਗੁਰੂ ਨਾਨਕ ਦੇਵ? ਗੁਰੂ ਨਾਨਕ ਦੇਵ ਜੀ ਕੌਣ ਆ? ਜੇ ਕੋਈ ਪੁੱਛ ਹੀ ਲਵੇ ਗੁਰੂ ਨਾਨਕ ਹੈ ਕੌਣ ਆ? ਬੋਲੋ। ਹਾਂ
ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ।
ਹਾਂ, ਨਹੀਂ ਪਤਾ। ਹੁਣ ਸੁਣੋ, ਗੁਰੂ ਨਾਨਕ ਦੇਵ ਜੀ ਜਗਤ ਦੇ ਮਾਲਕ ਹੈ। ਜਗਤ ਦੇ ਵਿੱਚ ਪੂਰੇ ਦੇਸ਼, ਪੂਰਾ ਵਰਲਡ ਆਉਂਦਾ। ਪਹਿਲੇ ਨੰਬਰ ਤੇ ਆਉਂਦੇ ਜਗਤ ਦੇ ਮਾਲਕ, ਫਿਰ ਸਿੱਖ ਧਰਮ ਦੇ ਬਾਨੀ, ਸਿੱਖ ਧਰਮ ਦੇ ਬਾਨੀ ਜਿਨ੍ਹਾਂ ਤੋਂ ਸਿੱਖ ਧਰਮ ਦੀ ਆਰੰਭਤਾ ਹੋਈ ਹੈ। ਇਹ ਬਾਣੀ ਆ ਜਿਹੜੀ ਆ ਗੁਰੂ ਨਾਨਕ ਦੇਵ ਜੀ ਦੀ ਹੈ। ਇਹ ਦਸਾਂ ਪਾਤਸ਼ਾਹੀਆਂ ਦੀ ਜਿਹੜੀ ਬਾਣੀ ਆ ਗਨੀ, ਇਹ ਹੈ ਗੁਰੂ ਨਾਨਕ ਹੀ ਹੈ। ਸਾਰਿਆਂ ਦੇ ਵਿੱਚ ਗੁਰੂ ਨਾਨਕ ਦੀ ਜੋਤ, ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਜੋਤ ਗੁਰੂ ਨਾਨਕ ਦੀ ਹੈ। ਗੁਰੂ ਨਾਨਕ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਅੰਤਰ ਨਹੀਂ, ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਦੇ ਵਿੱਚ ਕੋਈ ਅੰਤਰ ਨਹੀਂ, ਇੱਕੋ ਹੀ ਰੂਪ ਆ। ਸਮਾਂ ਤੇ ਸਰੀਰ ਭਾਵੇਂ ਅਲੱਗ-ਅਲੱਗ ਆ, ਤੇ ਪਰ ਜੋਤ ਉਹੀ ਆ ਬਾਬੇ ਨਾਨਕ ਦੀ ਆ। ਸਮਝੇ ਆ? ਸਭ ਤੋਂ ਮੇਨ ਕੌਣ ਆ? ਗੁਰੂ ਨਾਨਕ। ਗੁਰੂ ਗ੍ਰੰਥ ਸਾਹਿਬ ਉਹਨਾਂ ਦਾ ਹੀ ਰੂਪ ਆ, ਗੁਰੂ ਗੋਬਿੰਦ ਸਿੰਘ ਵੀ ਉਹਨਾਂ ਦਾ ਰੂਪ ਆ, ਬਾਣੀ ਵੀ ਉਹਨਾਂ ਦਾ ਰੂਪ ਆ। ਠੀਕ ਆ? ਇਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਇਹਨੂੰ ਜਿੰਨੀ ਆਪਾਂ ਸ਼ਰਧਾ ਪ੍ਰੇਮ ਦੇ ਨਾਲ ਪੜਾਂਗੇ, ਬਹਿ ਜਾ ਬਹਿ ਜਾ ਬਹਿ ਜਾ, ਕੋਈ ਹਰਕਤ ਨਹੀਂ ਕਰਨੀ, ਜਿਹੜਾ ਨਹੀਂ ਪੜੂਗਾ ਪਿੱਛੇ ਬਹਿ ਜਾਣਾ। ਇਹ ਬਾਣੀ ਜਿਹੜੀ ਹੈ ਸਾਨੂੰ ਨਿਰੰਕਾਰ ਦੇ ਨਾਲ ਜੋੜਦੀ ਹੈ। ਇਹਦੇ ਵਿੱਚ ਜਿੰਨੀ ਸਾਇੰਸ ਤੋਂ ਲੈ ਕੇ ਹਰ ਚੀਜ਼ ਇਹਦੇ ਵਿੱਚ ਹੀ ਹੈ। ਜਿਹੜੇ ਇਹ ਵੱਡੇ ਵੱਡੇ ਸਾਇੰਸਦਾਨ ਅੱਜ ਵੀ ਬਾਬੇ ਗੱਲ ਬਾਬੇ ਨਾਨਕ ਦੀ ਗੱਲ ਨੂੰ ਮੰਨਦੇ ਕਿਵੇਂ ਆ? ਪਾਤਾਲਾਂ ਪਾਤਾਲ ਲੱਖ ਅਗਾਸਾਂ ਅਗਾਸ ਓਟ ਕੋਟ ਭਾਲ ਥਕੇ ਵੇਦ ਕਹਿ ਚਿਤਵਾ।
ਕਹਿੰਦੇ ਲੱਖਾਂ ਪਤਾਲ ਬਾਬੇ ਨਾਨਕ ਨੇ ਕਿਹਾ ਤੇ ਲੱਖਾਂ ਪਤਾਲ ਅੱਜ ਨਜ਼ਰ ਆ ਰਹੇ ਆ। ਲੱਖਾਂ ਆਕਾਸ, ਆਹ ਕੱਲਾ ਆਕਾਸ਼ ਉੱਪਰ ਨਹੀਂ, ਇਹ ਤੋਂ ਉੱਪਰ ਵੀ ਆਕਾਸ਼ ਆ, ਦੁਨੀਆ ਉੱਪਰ ਵੀ ਵਸ ਰਹੀ ਆ, ਥੱਲੇ ਪਤਾਲ ਦੇ ਵਿੱਚ ਵੀ ਪਤਾ ਨਹੀਂ ਕਿੰਨੀ ਦੁਨੀਆ ਵਸ ਰਹੀ ਹੈ, ਜਿਹੜੀ ਬਾਬੇ ਨਾਨਕ ਨੇ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਇਹ ਸਾਰੀਆਂ ਗੱਲਾਂ ਲਿਖਤੀਆਂ ਤੇ ਅੱਜ ਗਰਾਊਂਡ ਤੇ ਸਾਨੂੰ ਮਿਲ ਰਹੀਆਂ ਚੀਜ਼ਾਂ। ਇਸ ਕਰਕੇ ਬਾਣੀ ਦੇ ਨਾਲ ਜਿੰਨਾ ਜੁੜੋਗੇ, ਜਿੰਨਾ ਸਤਿਕਾਰ ਕਰੋਗੇ, ਓਨਾ ਹੀ ਆ। ਜੇ ਤੁਸੀਂ ਗੁਟਕਾ ਸਾਹਿਬ ਨੂੰ ਐਂ ਰੱਖਤਾ, ਮੰਜੇ ਤੇ ਰੱਖਤਾ, ਥੱਲੇ ਰੱਖਤਾ, ਉਵੇਂ ਆ ਮੂੰਹ, ਉਵੇਂ ਪਾਣੀ ਪੀ ਲਿਆ, ਨੰਗੇ ਸਿਰ ਭੱਜੇ ਫਿਰਦੇ ਆ, ਕੋਈ ਰਹਿਤ ਬਹਿਤ ਨਹੀਂ, ਤੇ ਫੇਰ ਤਾਂ ਕੋਈ ਫਾਇਦਾ ਨਹੀਂ। ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਾ। ਉਹ ਕਹਿੰਦੇ ਮੈਨੂੰ ਜਿਹੜਾ ਸਿੱਖ ਦੇ ਅਸੂਲ ਪਿਆਰੇ ਐ, ਸਿੱਖ ਨਹੀਂ ਪਿਆਰਾ। ਸਿੱਖ ਉਦੋਂ ਪਿਆਰਾ ਹੁੰਦਾ, ਰਹਿਣੀ ਰਹੈ ਸੋਈ ਸਿੱਖ ਮੇਰਾ, ਜੋ ਰਹਿਤ ਬਹਿਤ ਦੇ ਵਿੱਚ ਪੂਰਾ ਹੋਵੇ, ਕਹਿੰਦੇ ਉਹ ਮੈਨੂੰ ਪਿਆਰਾ ਲੱਗਦਾ। ਤੇਰੇ ਤਾਂ ਅਸੂਲ ਸਭ ਤੋਂ ਵੱਧ ਚੰਗੇ ਹੋਣੇ ਚਾਹੀਦੇ। ਇੱਕ ਓੰਕਾਰ,
ਇੱਕ ਓੰਕਾਰ,
ਇੱਕ ਓੰਕਾਰ
ਇੱਕ ਓੰਕਾਰ, ਸਤਿਨਾਮ,
ਸਤਿਨਾਮ ਕਰਤਾ ਪੁਰਖ
ਕਰਤਾ ਪੁਰਖ,
ਨਿਰਭਉ ਨਿਰਵੈਰ ਅਕਾਲ ਮੂਰਤ
ਨਿਰਭਉ, ਨਿਰਵੈਰ, ਅਕਾਲ ਮੂਰਤ,
ਅਜੂਨੀ ਸੈਭੰ
ਅਜੂਨੀ ਸੈਭੰ,
ਗੁਰ ਪ੍ਰਸਾਦ
ਗੁਰ ਪ੍ਰਸਾਦ, ਜਪ,
ਜਪ ਆਦ ਸੱਚ
ਆਦਿ ਸੱਚ, ਜੁਗਾਦਿ ਸੱਚ,
ਜੁਗਾਦ ਸੱਚ ਹੈ ਭੀ ਸੱਚ
ਹੈ ਭੀ ਸੱਚ,
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਸੋਚੈ ਸੋਚ ਨ ਹੋਵਈ,
ਸੋਚੈ ਸੋਚ ਨ ਹੋਵਈ,
ਜੇ ਸੋਚੀ ਲਖ ਵਾਰ,
ਜੇ ਸੋਚੀ ਲੱਖ ਵਾਰ,
ਚੁੱਪੈ ਚੁੱਪ ਨ ਹੋਵਈ,
ਚੁੱਪੈ ਚੁੱਪ ਨ ਹੋਵਈ,
ਚੁੱਪੈ ਚੁੱਪ ਨ ਹੋਵਈ,
ਚੁੱਪੈ ਚੁੱਪ ਨ ਹੋਵਈ।
ਜੇ ਲਾਏ ਰਹਾ ਲਿਵ ਤਾਰ,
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 ਭੁਖਿਆ ਭੁਖ ਨਾ ਉਤਰੀ,
ਭੁਖਿਆ ਭੁਖ ਨਾ ਉਤਰੀ,
ਜੇ ਬੰਨਾ ਪੁਰੀਆ ਭਾਰ,
ਲੱਖਾ ਲੱਖ ਹੋਵੇ,
ਤਾਂ ਇੱਕ ਨ ਚੱਲੈ ਨਾਲ,
ਤਾਂ ਇੱਕ ਨਾ ਚੱਲੇ ਨਾਲ।
ਚੱਲੇ ਨੇ ਇੱਥੇ ਦੋ ਬਲਾਵਾਂ, ਇੱਥੇ ਕੀ ਕਹਿਣਾ? ਚੱਲੈ।
ਚੱਲ ਚੱਲੈ।
ਬੋਲੋ ਸਾਰੇ, ਚੱਲੈ ਨਾਲ। ਇੱਕ ਨਾ ਚੱਲੈ ਨਾਲ,
ਇੱਕ ਨਾ ਚੱਲੈ ਨਾਲ,
ਇੱਕ ਨਾ ਚੱਲੈ ਨਾਲ,
ਇੱਕ ਨਾ ਚੱਲੈ ਨਾਲ।
ਕਿਵ ਸਚਿਆਰਾ ਹੋਈਐ।
ਕਿਵ ਸਚਿਆਰਾ ਹੋਈਐ,
ਇਹਨੂੰ ਕਹਿਣਾ ਕਿਵ ਸਚਿਆਰਾ ਹੋਈਐ।
ਕਿਵ ਸਚਿਆਰਾ ਹੋਈਐ।
ਕਿਵ ਕੂੜੈ ਟੁੱਟੈ ਪਾਲ।
ਕਿਵ ਕੂੜੇ ਟੁੱਟੈ ਪਾਲ,
ਕੂੜੇ ਨਹੀਂ, ਕੂੜੈ ਇੱਥੇ ਦੋ ਆ ਦਲਾਵਾਂ ਜਿਹਨੂੰ ਕਹਿੰਦੇ ਆ। ਕਿਵ ਕੂੜੈ ਟੁੱਟੈ ਪਾਲ।
ਕਿਵ ਕੂੜੇ ਟੁੱਟੇ ਪਾਲ।
ਟੁੱਟੈ ਨਹੀਂ ਕਹਿਣਾ, ਤੱਤਾ ਤੱਤੇ ਔਂਕੜ ਟੈਂਕੇ ਦਲਾਵਾਂ, ਟੁੱਟੈ ਟੁੱਟੈ ਬੋਲੋ ਸਾਰੇ।
ਟੁੱਟੇ ਟੁੱਟੇ।
ਕਿਵ ਕੂੜੈ ਟੁੱਟੈ ਪਾਲ,
ਕਿਵ ਕੂੜੇ ਟੁੱਟੇ ਪਾਲ,
ਕਿਵ ਕੂੜੈ ਟੁੱਟੈ ਪਾਲ,
ਕਿਵ ਕੂੜੇ ਟੁੱਟੇ ਪਾਲ,
ਕਿਵ ਕੂੜੈ ਟੁੱਟੈ ਪਾਲ।
ਕਿਵ ਕੂੜੇ ਟੁੱਟੇ ਪਾਲ।
ਹੁਕਮ ਰਜਾਈ ਚੱਲਣਾ,
ਹੁਕਮ ਰਜਾਈ ਚੱਲਣਾ,
ਨਾਨਕ ਲਿਖਿਆ ਨਾਲ।
ਨਾਨਕ ਲਿਖਿਆ ਨਾਲ।
ਤੁਸੀਂ ਆਕਾਰ ਹੀ ਕਹਿ ਦਿੰਦੇ ਆ, ਇੱਥੇ ਆੜੇ ਦੇ ਨਾਲ ਲੱਗਿਆ ਕੰਨਾ, ਕੀ ਬਣਿਆ? ਆਕਾਰ।
ਆਕਾਰ।
ਹੁਕਮੀ ਹੋਵਣ ਆਕਾਰ,
ਹੁਕਮੀ ਹੋਵਨ ਆਕਾਰ।
ਹੁਕਮ ਨਾ ਕਹਿਆ ਜਾਈ।
ਹੁਕਮ ਨਾ ਕਹਿਆ ਜਾਈ।
ਹੁਕਮੀ ਹੋਵਣ ਜੀ,
ਹੁਕਮੀ ਹੋਵਨ ਜੀ।
ਹੁਕਮ ਲੈ ਵਡਿਆਈ।
ਹੁਕਮ ਲੈ ਵਡਿਆਈ।
ਹੁਕਮੀ ਉਤਮ ਨੀਚ,
ਹੁਕਮੀ ਉਤਮ ਨੀਚ।
ਹੁਕਮ ਲਿਖ ਦੁਖ ਸੁਖ ਪਾਈਐ।
ਹੁਕਮੀ ਦੁੱਖ ਸੁੱਖ ਪਾਈਐ।
ਹੁਕਮ ਲਿਖ ਦੁਖ ਸੁਖ ਪਾਈਐ।
ਹੁਕਮ ਲਿਖ ਦੁੱਖ ਸੁੱਖ ਪਾਈਐ।
ਪਹਿਲਾਂ ਦੇਖੋ, ਹੁਕਮ ਲਿਖ ਦੁਖ ਸੁਖ ਪਾਈਐ।
ਲੈ ਹੁਕਮ ਲਿਖ ਦੁੱਖ ਸੁੱਖ ਪਾਈਐ।
ਇੱਧਰ ਦੇਖੋ, ਹੁਕਮੀ ਉਤਮ ਨੀਚ, ਇੱਥੇ ਆ ਜਾਓ।
ਹੁਕਮ ਉੱਤਮ ਨੀਚ।
ਹੁਕਮ ਲਿਖ ਦੁਖ ਸੁਖ, ਬੋਲੋ।
ਹੁਕਮ ਲਿਖ ਦੁੱਖ ਸੁੱਖ।
ਹੁਣ ਕੋਈ ਤੁਹਾਨੂੰ ਅੱਖਰ ਬੋਲਦੇ ਕਿਉਂ ਨਹੀਂ ਨਾਲ? ਨਾ ਤਾਂ ਤੁਸੀਂ ਇਕੱਠੇ ਬੋਲਦੇ ਆ, ਨਾ ਉਹ ਬੋਲਦੇ ਆ, ਕੋਈ ਲੈ ਤਾਂ ਬਣਾਓ। ਹੁਕਮੀ ਉਤਮ ਨੀਚ,
ਹੁਕਮੀ ਉੱਤਮ ਨੀਚ।
ਹੁਕਮ ਲਿਖ ਦੁਖ।
ਹੁਕਮ। ਲੇਖ ਦੁਖ।
ਸੁਖ।
ਸੁਖ।
ਪਾਈਐ।
ਪਾਈਐ।
ਇਕ ਨਾ।
ਇਕ ਨਾ।
ਹੁਕਮੀ।
ਹੁਕਮੀ।
ਬਖਸ਼ੀਸ।
ਬਖਸ਼ੀਸ।
ਇੱਕ ਹੁਕਮੀ।
ਇਕ ਹੁਕਮੀ।
ਸਦਾ ਭਲਾਈਐ।
ਸਦਾ ਭਲਾਈਐ।
ਹੁਕਮੈ ਅੰਦਰ ਸਭ ਕੋ।
ਹੁਕਮੈ ਅੰਦਰ ਸਭ ਕੋ।
ਹੁਕਮੈ ਇੱਥੇ ਡਬਲ ਹੈ। ਹੁਕਮੈ ਅੰਦਰ ਸਭ ਕੋ।
ਹੁਕਮੈ ਅੰਦਰ ਸਭ ਕੋ।
ਬਾਹਰ ਹੁਕਮ ਨਾ ਕੋਈ।
ਬਾਹਰ ਹੁਕਮ ਨਾ ਕੋਈ।
ਨਾਨਕ ਹੁਕਮੈ ਜੇ ਬੁਝੈ।
ਨਾਨਕ ਹੁਕਮੇ ਜੇ ਬੁਝੇ।
ਤਾਂ ਹਉਮੈ ਕਹੇ ਨ ਕੋਈ।
ਤਾਂ ਹਉਮੈ ਕਹੇ ਨ ਕੋਈ।
ਗਾਵੈ ਕੋ ਤਾਨ।
ਗਾਵੇ ਕੋ ਤਾਨ।
ਹੋਵੈ ਤਿਸੈ ਤਾਨ।
ਹੋਵੇ ਤਿਸੈ ਤਾਨ।
ਗਾਵੈ ਕੋ।
ਗਾਵੇ ਕੋ।
ਅੱਖਰ ਨਹੀਂ ਦਿੰਦੇ। ਗਾਵੈ ਕੋ, ਸਾਰੀਆਂ ਗਲਤੀਆਂ ਦੂਰ ਕਰ ਰਹੀਆਂ। ਹੁਕ ਗਾਵੈ ਕੋ।
ਗਾਵੇ ਕੋ।
ਦਾਤ ਜਾਣੈ ਨੀਸਾਨ।
ਦਾਤ ਦਾਤ ਜਾਣੇ ਨਿਸ਼ਾਨ।
ਗਾਵੈ ਕੋ ਦਾਤ।
ਗਾਵੇ ਕੋ ਦਾਤ।
ਜਾਣੈ ਨੀਸਾਨ।
ਜਾਣੇ ਨਿਸ਼ਾਨ।
ਗਾਵੈ ਕੋ।
ਗਾਵੇ ਕੋ।
ਗੁਣ ਵਡਿਆਈਆਂ ਚਾਰ।
ਗੁਣ ਵਡਿਆਈਆਂ ਚਾਰ।
ਬੱਚਿਓ, ਕਿੰਨੀਆਂ ਪੌੜੀਆਂ ਹੋ ਗਈਆਂ? ਤਿੰਨ ਤੋਂ ਗੁਰ ਕੇ ਸਾਹਿਬ ਹੈ,
ਤਿੰਨ।
ਤਿੰਨ ਹੋ ਗਈਆਂ। ਤਿੰਨ ਘਰੇ ਯਾਦ ਕਰਕੇ ਆਉਣੀਆਂ।